ਤੁਸੀਂ ਦੇਖ ਰਹੇ ਹੋ PUKAAR TV ਤੇ ਅੱਜ ਖੜੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦਰੰਗਲਾ ਤੇ ਪਿੰਡ ਨੌਸ਼ਹਿਰਾ। ਸੋ ਜੋ ਇਲੈਕਸ਼ਨ ਨੇ ਪੰਚਾਇਤ ਦੇ ਚੱਲਦੇ ਪਏ ਨੇ, ਉਹ ਬਿਲਕੁਲ ਨੇੜੇ ਆ ਚੁੱਕੇ ਨੇ, ਬਿਲਕੁਲ ਕਿਨਾਰੇ ਉੱਤੇ ਨੇ ਤੇ ਹੁਣ ਅੱਜ ਜਿਹੜੀ ਜੱਦੋ-ਜਹਿਦ ਆ ਆਪਣੀਆਂ ਆਪਣੀਆਂ ਪਾਰਟੀਆਂ ਜਿਹੜੀਆਂ ਕਰ ਰਹੀਆਂ ਤੇ ਹਰ ਪਾਰਟੀ ਦਾ ਜ਼ੋਰ ਲੱਗ ਰਿਹਾ ਕਿ ਸਾਡੇ ਜਿਹੜੇ ਸਰਪੰਚ ਆ ਉਹ ਪਿੰਡਾਂ 'ਚ ਤਿਆਰ ਹੋ ਜਾਣ। ਸੋ ਅੱਜ ਵੀ ਪਿੰਡ ਨੌਸ਼ਹਿਰੇ ਵਿਖੇ ਸ਼ਮਸ਼ੇਰ ਸਿੰਘ ਜੀ ਜਿਹੜੇ ਨੇ ਉਹ ਪਹੁੰਚੇ ਨੇ ਤੇ ਆਪਣੇ ਜਿਹੜੇ ਸਰਪੰਚ ਉੱਥੇ ਕੈਂਡੀਡੇਟ ਉਹਨਾਂ ਦੀ ਹਮਾਇਤ ਵਿੱਚ ਉਹਨਾਂ ਨੂੰ ਅਪੀਲ ਕਰਨ ਵਾਸਤੇ ਪਹੁੰਚੇ ਨੇ ਕਿ ਜਿਹੜੀ ਵੋਟ ਹੈ ਉਹ ਜਿਹੜੀ ਹੈ ਆਮ ਆਦਮੀ ਪਾਰਟੀ ਦਾ ਸਰਪੰਚ ਉਹਦੇ ਹੱਕ 'ਚ ਭੁਗਤੇ। ਸੋ ਸਾਡੇ ਨਾਲ ਪਹੁੰਚੇ ਨੇ। ਸੋ ਜੋ ਅੱਜ ਦਾ ਮੁੱਖ ਵਿਚਾਰ ਹੈ, ਕਿਸ ਮੁੱਦੇ ਨੂੰ ਲੈ ਕੇ ਇੱਥੇ ਪਹੁੰਚੇ ਜੀ?
ਸਾਡੇ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਸ਼ੁਰੂ ਹੋ ਗਏ ਨੇ, ਪੰਚਾਇਤਾਂ ਦੇ ਇਲੈਕਸ਼ਨ। ਸੋ ਸਾਡੇ ਕਾਫੀ ਪਿੰਡਾਂ ਦੇ ਵਿੱਚ, ਦੀਨਾ ਹਲਕੇ ਦੇ ਵਿੱਚ ਲੋਕਾਂ ਦੀ ਸਹਿਮਤੀ ਦੇ ਨਾਲ ਸਰਬਸੰਮਤੀ ਹੋ ਰਹੀ ਹੈ ਔਰ ਮੈਨੂੰ ਬੜਾ ਮਾਣ ਹੈ ਕਿ ਸਰਦਾਰ ਭਗਵੰਤ ਮਾਨ ਜੀ, ਸਾਡੇ ਸਤਿਕਾਰਯੋਗ ਮੁੱਖ ਮੰਤਰੀ, ਜਿਨ੍ਹਾਂ ਨੇ ਇਹ ਪਹਿਲਾਂ ਹੀ ਅਨਾਉਂਸ ਕਰਤਾ ਸੀ ਕਿ ਜਿਹੜੀਆਂ ਪੰਚਾਇਤਾਂ ਸਰਬਸੰਮਤੀ ਨਾਲ ਬਣਨਗੀਆਂ, ਉਹਨਾਂ ਨੂੰ 5 ਲੱਖ ਰੁਪਈਆ ਔਰ ਇਹਦੇ ਨਾਲ ਮੈਦਾਨ, ਖੇਡ ਦੇ ਮੈਦਾਨ ਜਾਂ ਆਮ ਆਦਮੀ ਕਲੀਨਿਕ ਦਿੱਤੇ ਜਾਣਗੇ। ਸੋ ਉਸ ਕੜੀ ਦੇ ਵਜੋਂ ਸਾਡੇ ਦੀਨਾ ਹਲਕੇ ਦੇ ਵਿੱਚ ਵੀ ਕਾਫੀ ਪੰਚਾਇਤਾਂ ਜਿਹੜੀਆਂ ਉਹ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ ਔਰ ਅੱਜ ਮੈਂ ਨੌਸ਼ਹਿਰਾ ਇੱਥੇ ਵਿਖੇ ਆਇਆ ਔਰ ਇੱਥੇ ਵੀ ਸਾਡਾ ਕਾਫੀ ਮਤਲਬ ਵੱਡੀ ਮਾਤਰਾ ਦੇ ਵਿੱਚ ਲੋਕ ਜੁੜੇ ਨੇ ਔਰ ਮੈਨੂੰ ਉਮੀਦ ਹੈ ਕਿ ਸਾਡੀ ਪੂਰੀ ਟੀਮ ਜਿਹੜੀ ਇੱਥੇ ਆਮ ਆਦਮੀ ਪਾਰਟੀ ਦੀ ਬਣੇਗੀ। ਸੋ ਬਿਲਕੁਲ ਸਾਡੇ ਸਰਦਾਰ ਅਜੈਬ ਸਿੰਘ, ਉਹਨਾਂ ਦੀ ਟੀਮ ਹੈ ਨਾਲ ਪੂਰੀ। ਸੋ ਬਹੁਤ ਵਧੀਆ ਪਹਿਲਾਂ ਤੋਂ ਕੰਮ ਕਰ ਰਹੇ ਨੇ। ਮੈਨੂੰ ਆਸ ਤੇ ਉਮੀਦ ਹੈ ਇਹ ਆਪਣੀ ਟੀਮ ਪੂਰੀ ਜਿਹੜੀ ਹੈ ਉਹ ਵੋਟਾਂ ਪਾ ਕੇ ਜਿੱਤਣਗੇ।
ਸੋ ਕਿਹੜੇ ਕਿਹੜੇ ਕੰਮ ਇਸ ਪਿੰਡ ਵਿੱਚ ਹੋਏ ਨੇ ਤੇ ਕਿਹੜੇ ਕਿਹੜੇ ਪੈਂਡਿੰਗ ਨੇ ਤੇ ਕਦੋਂ ਸ਼ੁਰੂ ਹੋਣਗੇ ਬਾਕੀ ਕੰਮ?
ਇੱਥੇ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ, ਪੀਣ ਵਾਲੇ ਪਾਣੀ ਲਈ ਨਲਕੇ ਲਗਾਏ ਨੇ ਔਰ ਇੱਥੇ ਕੁਝ ਨਾਲੀਆਂ ਦੀ ਸਮੱਸਿਆ ਸੀ, ਉਹ ਵੀ ਦੂਰ ਕੀਤੀ ਹੈ। ਜਿਵੇਂ ਲੋਕਾਂ ਦੀ ਮੰਗ ਹੈ ਕਿ ਇੱਥੇ ਖੇਡ ਦਾ ਸਟੇਡੀਅਮ ਚਾਹੀਦਾ, ਬਣਾ ਕੇ ਦੇਵਾਂਗੇ। ਇੱਕ ਦੋ ਰੋਡ ਹੈ, ਲਿੰਕ ਰੋਡ ਪੈਂਦਾ, ਉਹ ਇੱਕ ਨੋਮਣੀ ਹੈ, ਉਸ ਦੇ ਉੱਤੇ ਛੋਟਾ ਜਿਹਾ ਪੁਲ ਵੀ ਬਣਨਾ, ਉਹ ਵੀ ਬਣਾ ਕੇ ਦੇਵਾਂਗੇ। ਸੋ ਜਿਉਂ-ਜਿਉਂ ਸਮਾਂ ਮਿਲਦਾ ਜਾਏਗਾ, ਆਪਾਂ ਸਾਰੇ ਕੰਮ ਜਿਹੜੇ ਨੇ ਉਹ ਇਲਾਕੇ ਦੇ ਕਰਾਵਾਂਗੇ, ਉਹ ਵਧੀਆ ਢੰਗ ਨਾਲ ਕਰਾਵਾਂਗੇ।
ਸਰ, ਜਿਹੜੀ ਵਿਰੋਧੀ ਪਾਰਟੀ ਉਹ ਕਹਿ ਰਹੀ ਕਿ ਸਾਡੀਆਂ ਜਿਹੜੀਆਂ ਫਾਈਲਾਂ ਨੇ ਕੈਂਸਲ ਹੋਣ ਦਾ ਡਰ ਹੈ, ਕੋਈ ਇਦਾਂ ਦਾ ਹੈ?
ਜੇ ਅਸੀਂ ਚੁੱਲ੍ਹਾ ਟੈਕਸ ਦੇ ਦਿੱਤੇ ਆ ਸਾਰੇ, ਉਹਨਾਂ ਨੂੰ ਰਸੀਦਾਂ ਦੇ ਦਿੱਤੀਆਂ ਤੇ ਫਿਰ ਆਪਾਂ ਕੈਂਸਲ ਕਾਹਦੇ ਲਈ ਕਰਾਉਣੀ ਹੈ? ਸੋ ਇਸ ਕਰਕੇ ਇਹ ਜਿਹੜੇ ਸਹੀ ਭਰਨਗੇ ਉਹਨਾਂ ਦੇ ਸਹੀ ਰਹਿਣਗੀਆਂ, ਜਿਹੜੇ ਗਲਤ ਭਰਨਗੇ ਉਹ ਉਹਨਾਂ ਦੇ ਕੈਂਸਲ ਹੋਣਗੀਆਂ। ਸੋ ਇਸ ਕਰਕੇ ਸਾਡੀ ਕੋਈ ਮਨਸਾ ਨਹੀਂ ਹੈ, ਇਹ ਤਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਲੱਗੇ ਨੇ ਉਹਨਾਂ ਦੇਖਣਾ। ਸੋ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਸਾਡਾ ਮਕਸਦ ਹੈ ਕਿ ਲੋਕਾਂ ਦੇ ਵਿੱਚ ਟਰਾਂਸਪੇਰੈਂਸੀ ਲਿਆਉਣੀ। ਅਸੀਂ ਇੱਕ ਇੱਕ ਬੰਦੇ ਨੂੰ ਜਿਹੜੀ ਚੁੱਲ੍ਹਾ ਟੈਕਸ ਦੀ ਰਸੀਦ ਆ ਉਹ ਦਿੱਤੀ ਹੈ, ਸੋ ਸਾਡੇ ਵੱਲੋਂ ਬਿਲਕੁਲ ਟਰਾਂਸਪੇਰੈਂਸੀ ਹੈ।
ਸੋ ਕਹਿ ਰਹੇ ਸੀ ਕਿ ਸਾਡੇ ਵੱਲੋਂ ਇਹੋ ਜਿਹੀ ਕੋਈ ਮਨਸ਼ਾ ਨਹੀਂ ਕਿ ਕਿਸੇ ਦੀ ਜਿਹੜੀ ਫਾਈਲ ਆ ਉਹ ਕੈਂਸਲ ਕਰਾਈ ਜਾਵੇ। ਸੋ ਹਰ ਬੰਦੇ ਦਾ ਅਧਿਕਾਰ ਬਣਦਾ ਕਿ ਜਿਹੜੀ ਇਲੈਕਸ਼ਨ ਲੜੀ ਜਾਵੇ। ਸੋ ਸਾਰਿਆਂ ਵਾਸਤੇ ਜਿਹੜੀ ਸਰਕਾਰ ਆ ਉਹ ਬਰਾਬਰਤਾ ਦੇ ਦੇਗੀ।
ਸਾਡੇ ਕੋਲ ਸ਼ਮਸ਼ੇਰ ਸਿੰਘ ਬਾਊ ਜੀ ਆਏ ਪਿੰਡ ਨੌਸ਼ਹਿਰੇ ਵਿਖੇ।
ਅਸੀਂ ਆਮ ਪਾਰਟੀ ਵੱਲੋਂ ਸਾਰੇ ਵਰਕਰ ਉਹਨਾਂ ਨੂੰ ਕੰਮਾਂ ਬਾਰੇ ਦੱਸਿਆ। ਸਾਡੇ ਪਿੰਡ ਦੋ ਨਲਕੇ ਲੱਗੇ, ਹੈਂਡ ਪੰਪ ਅਤੇ ਦੋ ਨਾਲੀਆਂ ਬਣੀਆਂ। ਬਾਕੀ ਵੀ ਕੰਮ ਅਸੀਂ ਸਾਡਾ ਸਰਪੰਚ ਬਣੇਗਾ ਤੇ ਅਸੀਂ ਆਪਣੇ ਸਰਪੰਚ ਜਿਤਾਵਾਂਗੇ ਅਤੇ ਆਪਣੇ ਬਾਕੀ ਕੰਮ ਵੀ ਕਰਾਵਾਂਗੇ। ਸਟੇਡੀਅਮ ਬਣਾਵਾਂਗੇ ਅਤੇ ਨਾਲ ਹੀ ਸੜਕਾਂ ਦਾ ਕੰਮ ਵੀ ਕਰਾਵਾਂਗੇ। ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜੇ ਕੰਮ ਰਹਿੰਦੇ ਨੇ, ਕਿਹੜੇ ਕਿਹੜੇ ਕੰਮ ਤੁਹਾਡੇ ਪਿੰਡ ਦੇ ਪੈਂਡਿੰਗ ਨੇ?
ਹਾਂਜੀ ਹਾਂਜੀ, ਸਾਡੇ ਬਾਹਰਲੀ ਸੜਕ ਵੀ ਪਿੰਡ ਦੀ ਫਿਰਨੀ ਆ, ਇੱਕ ਦੋ ਸੜਕਾਂ ਨੇ, ਇੱਕ ਨੂਮਣੀ ਦੇ ਪੁਲ ਆ ਤੇ ਇੱਕ ਸਟੇਡੀਅਮ ਆ। ਹਾਂਜੀ, ਵੱਡੀ ਸਮੱਸਿਆ ਇਹੋ ਹੀ ਆ ਸਾਡੇ ਪਿੰਡ ਨੂੰ ਕਿ ਬੱਚਿਆਂ ਜਾਂਦੇ ਆ ਠਾਕਰਪੁਰ ਦੌੜਨ ਵਾਸਤੇ ਪੜਾਅ ਵਿੱਚ, ਇਹ ਸਾਡੇ ਪਿੰਡ ਸਟੇਡੀਅਮ ਬਣ ਜੇ ਅਤੇ ਅਸੀਂ ਸਾਡੇ ਪਿੰਡ ਦੇ ਬੱਚੇ ਉੱਥੇ ਖੇਡਣ ਅਤੇ ਨਾਲੇ ਚਲੋ ਸਾਡੇ ਪਿੰਡ ਮੈਚ ਹੁੰਦੇ ਨੇ ਕਬੱਡੀ ਦੇ, ਸਟੇਡੀਅਮ ਬਣ ਜੇ, ਵਧੀਆ ਢੰਗ ਨਾਲ ਮੈਚ ਕਰਾਏ ਜਾਣ।
ਸੋ ਜਿਹੜੇ ਤੁਹਾਡੇ ਵੋਟਰ ਨੇ, ਉਹਨਾਂ ਨੂੰ ਕੀ ਅਪੀਲ ਹੈਗੀ ਆ?
ਵੋਟਰਾਂ ਦੀ ਇਹੋ ਅਪੀਲ ਆ ਜੀ, ਸਟੇਡੀਅਮ ਬਣਾਇਆ ਜਾਵੇ ਅਤੇ ਬੱਚੇ ਇੱਥੇ ਖੇਡਣ।
ਤੁਸੀਂ ਦੇਖ ਰਹੇ PUKAAR TV, cameraman Gurpreet Tony, Gurdaspur ਤੋਂ ਪੁਕਾਰ ਆਪਣਿਆਂ ਦੀ ਆਪਣਿਆਂ ਲਈ।